ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੌਖਾ ਤੇ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਹੈ, ਇੱਕ ਕੁੰਡੇ ਦਾ, ਸਿੱਧੇ ਕੁੰਡੇ ਦਾ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਡਿਜ਼ਾਈਨ ਦੀ ਆਪਣੀ ਪਹਿਲੀ ਸਿਲਾਈ ਆ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਆ। ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਇੱਦਾਂ ਦੋ ਵਾਰੀ ਧਾਗਾ ਘੁਮਾ ਕੇ, ਠੀਕ ਹੈ ਜੀ। ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਣੇ ਪੁੱਠੇ। ਪਹਿਲੇ ਕੁੰਡੇ ਨੂੰ ਛੱਡ ਕੇ ਦੋ ਕੁੰਡੇ ਆਪਾਂ ਨੇ ਐਕਸਟਰਾ ਪਾ ਲੈਣੇ ਨੇ। ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਇਹ ਵਾਲਾ। ਚਾਰ ਕੁੰਡੇ ਆਪਣੇ ਪੁੱਠੇ, ਇੱਕ ਕੁੰਡਾ ਆਪਾਂ ਨੇ ਸਿੱਧਾ ਬਣਾਇਆ ਦੋ ਵਾਰੀ ਧਾਗਾ ਘੁਮਾ ਕੇ, ਠੀਕ ਹੈ ਜੀ। ਇੱਕ ਕੁੰਡਾ ਸਿੱਧਾ ਬਣਾਵਾਂਗੇ ਆਪਾਂ ਦੋ ਵਾਰੀ ਧਾਗਾ ਬਣਾ ਕੇ। ਜਿਹੜਾ ਸਿੱਧਾ ਕੁੰਡਾ ਆਪਾਂ ਨੇ ਬਣਾਉਣਾ ਉਹਨੂੰ ਦੋ ਵਾਰੀ ਬਣਾਉਣਾ ਹੈ ਆਪਾਂ ਨੇ। ਚਾਰ ਕੁੰਡੇ ਆਪਾਂ ਨੇ ਪੁੱਠੇ ਬਣਾ ਲੈਣੇ ਨੇ। ਇਹ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਆ। ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ। ਇਹ ਵਾਲੇ ਕੁੰਡੇ ਨੂੰ ਆਪਾਂ ਸਿੱਧਾ ਬਣਾ ਲਾਂਗੇ, ਠੀਕ ਹੈ ਜੀ। ਆਪਾਂ ਆ ਗਏ ਹਾਂ ਬੈਕ ਸਾਈਡ, ਦੂਜੀ ਸਿਲਾਈ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾਉਣੇ ਨੇ। ਜਿਹੜਾ ਆਪਾਂ ਨੇ ਦੋ ਵਾਰੀ ਧਾਗਾ ਘੁਮਾ ਕੇ ਸਿੱਧਾ ਕੁੰਡਾ ਬਣਾਇਆ ਸੀ ਨਾ ਸਿੱਧੀ ਸਾਈਡ ਪਹਿਲੀ ਸਿਲਾਈ 'ਚ, ਉਹ ਨਹੀਂ ਬਣਾਉਣਾ ਆਪਾਂ ਨੇ। ਉਹਦਾ ਬਸ ਇੱਦਾਂ ਵਲ ਖੋਲ੍ਹ ਲੈਣਾ। ਇਹ ਕੁੰਡਾ ਬਣਾਉਣਾ ਨਹੀਂ, ਬਿਨਾਂ ਬਣਾਈ ਆਪਾਂ ਇੱਧਰਲੀ ਸਿਲਾਈ 'ਤੇ ਲੈ ਆਉਣਾ। ਬਾਕੀ ਕੁੰਡੇ ਜਿਹੜੇ ਆਪਾਂ ਨੇ ਉਹ ਸਾਰੇ ਪੁੱਠੇ ਪੁੱਠੇ ਬਣਾਉਣੇ ਨੇ। ਇਹ ਵਾਲੇ ਕੁੰਡੇ ਨੂੰ ਇੱਦਾਂ ਹੀ ਆਪਣੇ ਵਲ ਖੋਲ੍ਹ ਕੇ ਦੂਜੀ ਸਿਲਾਈ 'ਤੇ ਲੈ ਆਉਣਾ। ਇਹ ਆਪਣੀ ਦੂਜੀ ਸਿਲਾਈ ਹੈ ਜੀ, ਸਾਰੀ ਪੁੱਠੀ ਪੁੱਠੀ ਬਣਾ ਲੈਣੀ ਹੈ। ਤੀਜੀ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ। ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ, ਧਾਗਾ ਮਗਰਲੀ ਸਾਈਡ। ਇਹ ਵਾਲੇ ਕੁੰਡੇ ਨੂੰ ਆਪਾਂ ਸਿੱਧੇ ਨੂੰ ਬਿਨਾਂ ਬੁਣੇ ਉਤਾਰ ਲਾਂਗੇ, ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਾਂ ਫੇਰ ਪੁੱਠੇ ਬਣਾਵਾਂਗੇ। ਇਹ ਆਪਣੀ ਤੀਜੀ ਸਿਲਾਈ ਹੈ ਡਿਜ਼ਾਈਨ ਦੀ, ਧਾਗਾ ਮਗਰਲੀ ਸਾਈਡ। ਇਹ ਵਾਲੇ ਕੁੰਡੇ ਨੂੰ ਆਪਾਂ ਸਿੱਧੇ ਨੂੰ ਬਿਨਾਂ ਬੁਣੇ ਹੀ ਸਿਲਾਈ 'ਤੇ ਲੈ ਆਉਣਾ।
ਚੌਥੀ ਸਿਲਾਈ ਆ ਗਈ ਆਪਣੀ ਬੈਕ ਸਾਈਡ। ਇਹ ਸਾਰੇ ਆਪਣੇ ਕੁੰਡੇ ਪੁੱਠੇ ਪੁੱਠੇ ਬਣਾਉਣੇ ਨੇ, ਸਿਰਫ ਜਿਹੜਾ ਇੱਕ ਕੁੰਡਾ ਆਪਣਾ ਸਿੱਧਾ ਉਹ ਨਹੀਂ ਬਣਾਉਣਾ ਆਪਾਂ ਨੇ, ਠੀਕ ਆ ਜੀ। ਉਹਨੂੰ ਆਪਾਂ ਬਿਨਾਂ ਬੁਣੇ ਉਤਾਰਾਂਗੇ। ਚੌਥੀ ਸਿਲਾਈ 'ਚ ਵੀ ਆਪਾਂ ਇਹ ਵਾਲਾ ਕੁੰਡਾ ਨਹੀਂ ਬੁਣਨਾ ਗਾ, ਜਿਹੜਾ ਆਪਣਾ ਸਿੱਧਾ ਕੁੰਡਾ ਇੱਕ ਇੱਦਾਂ ਆਪਾਂ ਨੇ ਇੱਧਰਲੀ ਸਿਲਾਈ 'ਤੇ ਲੈ ਆਂਦਾ ਇਹ ਵਾਲੇ ਕੁੰਡੇ ਨੂੰ ਬਿਨਾਂ ਬੁਣੇ। ਹਾਂਜੀ, ਪੰਜਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਧਾਗਾ ਆਪਣੀ ਸਾਈਡ, ਚਾਰ ਕੁੰਡੇ ਪੁੱਠੇ ਬਣਾਵਾਂਗੇ ਆਪਾਂ, ਧਾਗਾ ਮਗਰਲੀ ਸਾਈਡ। ਹੁਣ ਜਿਹੜਾ ਆਪਣਾ ਇਹ ਸਿੱਧਾ ਕੁੰਡਾ, ਇਹਦੇ ਆਪਾਂ ਨੇ ਤਿੰਨ ਕੁੰਡੇ ਬਣਾ ਲੈਣੇ ਨੇ, ਠੀਕ ਹੈ ਜੀ। ਇੱਕ ਕੁੰਡਾ ਇੱਦਾਂ ਆਪਾਂ ਸਿੱਧਾ ਬਣਾ ਲਿਆ, ਇੱਕ ਇੱਦਾਂ ਘੁਮਾ ਕੇ ਬਣਾ ਲਿਆ, ਇੱਕ ਕੁੰਡਾ ਆਪਾਂ ਫੇਰ ਇਹਦੇ ਵਿੱਚ ਸਿੱਧੇ ਬਣਾ ਲਾਂਗੇ। ਇੱਕ ਕੁੰਡੇ ਦੇ ਆਪਾਂ ਨੇ ਤਿੰਨ ਕੁੰਡੇ ਬਣਾ ਲਏ ਨੇ ਪੰਜਵੀਂ ਸਿਲਾਈ 'ਚ। ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਣੇ ਪੁੱਠੇ, ਧਾਗਾ ਮਗਰਲੀ ਸਾਈਡ। ਇਹ ਸਿੱਧੇ ਕੁੰਡੇ ਦੇ ਆਪਾਂ ਨੇ ਤਿੰਨ ਕੁੰਡੇ ਬਣਾ ਲੈਣੇ ਨੇ, ਇੱਕ, ਦੋ, ਤਿੰਨ। ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਣੇ ਪੁੱਠੇ, ਫਿਰ ਧਾਗਾ ਮਗਰਲੀ ਸਾਈਡ। ਇਹ ਵਾਲੇ ਕੁੰਡੇ ਦੇ ਆਪਾਂ ਨੇ ਸਿੱਧੇ ਕੁੰਡੇ ਦੇ ਤਿੰਨ ਕੁੰਡੇ ਬਣਾ ਲੈਣੇ ਨੇ, ਇੱਕ ਕੁੰਡਾ ਇੱਕ ਘੁਮਾ ਕੇ ਬਣਾ ਲਾਂਗੇ, ਦੋ ਕੁੰਡੇ ਆਪਾਂ ਬੁਣ ਕੇ ਬਣਾ ਲਏ, ਠੀਕ ਹੈ ਜੀ। ਚਾਰ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ, ਧਾਗਾ ਮਗਰਲੀ ਸਾਈਡ, ਇਹ ਵਾਲਾ ਕੁੰਡਾ ਸਿੱਧਾ। ਛੇਵੀਂ ਸਿਲਾਈ ਆ ਗਈ ਆਪਣੀ ਬੈਕ ਸਾਈਡ। ਹੁਣ ਦੇਖੋ, ਇਹ ਵਾਲੇ ਕੁੰਡੇ ਨੂੰ ਆਪਾਂ ਬਣਾ ਲਿਆ। ਹੁਣ ਆਪਣੇ ਜਿਹੜੇ ਚਾਰ ਕੁੰਡੇ ਪੁੱਠੇ ਸੀ ਉਹਨਾਂ 'ਚੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ ਪੁੱਠੇ ਇੱਦਾਂ, ਠੀਕ ਆ ਜੀ। ਜਿਹੜਾ ਆਪਾਂ ਪੰਜਵੀਂ ਸਿਲਾਈ 'ਚ ਇੱਕ ਇੱਕ ਕੁੰਡਾ ਵਧਾਇਆ, ਉਹ ਆਪਣੇ ਇੱਕ ਪੁੱਠਾ ਕੁੰਡਾ, ਇੱਕ ਇਹ ਵਾਲਾ ਕੁੰਡਾ, ਠੀਕ ਹੈ ਜੀ। ਇਹਨਾਂ ਦਾ ਦੋ ਦਾ ਇੱਕ ਕਰ ਦੇਣਾ ਆਪਾਂ ਨੇ। ਇਹ ਵਾਲੇ ਕੁੰਡੇ ਨੂੰ ਸਿੱਧਾ ਬੁਣ ਲਾਂਗੇ ਸੈਂਟਰ ਵਾਲੇ ਨੂੰ। ਇੱਕ ਕੁੰਡਾ ਆਪਣਾ ਜਿਹੜਾ ਆਪਾਂ ਨੇ ਬਣਾਇਆ ਸੀਗਾ ਉਹ, ਇੱਕ ਪੁੱਠਾ ਕੁੰਡਾ, ਇਹਨਾਂ ਦੋਹਾਂ ਨੂੰ ਦੋ ਦਾ ਇੱਕ ਕਰ ਦਾਂਗੇ। ਹੁਣ ਆਪਣੇ ਦੋ ਕੁੰਡੇ ਪੁੱਠੇ ਰਹਿ ਗਏ ਇੱਥੇ, ਠੀਕ ਹੈ ਜੀ। ਹੁਣ ਆਹ ਇੱਕ ਪੁੱਠਾ ਕੁੰਡਾ, ਇੱਕ ਆਹ ਸਿੱਧਾ ਕੁੰਡਾ, ਇਹ ਦੋਹਾਂ ਕੁੰਡਿਆਂ ਨੂੰ ਲੈ ਕੇ ਇਹਨਾਂ ਦਾ ਇੱਕ ਕਰ ਦਾਂਗੇ। ਸੈਂਟਰ ਵਾਲੇ ਕੁੰਡੇ ਨੂੰ ਆਪਾਂ ਬੁਣ ਲੈਣਾ, ਇਹ ਵਾਲਾ ਕੁੰਡਾ ਅਤੇ ਪੁੱਠਾ ਕੁੰਡਾ, ਇਹਨੂੰ ਦੋ ਦਾ ਇੱਕ ਕਰ ਦਾਂਗੇ। ਜਿਹੜੇ ਆਪਾਂ ਉੱਧਰ ਦੋ ਕੁੰਡੇ ਵਧਾਏ ਸੀ ਉਹ ਆਪਾਂ ਇੱਧਰ ਛੇਵੀਂ ਸਿਲਾਈ 'ਚ ਘਟਾ ਦੇਣੇ ਨੇ ਅਤੇ ਆਪਣੇ ਕੁੰਡੇ ਆ ਜਿਹੜੇ ਉਨੇ ਹੀ ਰਹਿਣਗੇ। ਦੋ ਕੁੰਡੇ ਪੁੱਠੇ, ਇੱਕ ਕੁੰਡਾ ਪੁੱਠਾ ਲੈ ਕੇ ਇੱਕ ਸਿੱਧਾ ਲੈ ਕੇ ਦੋ ਦਾ ਇੱਕ। ਸੈਂਟਰ ਵਾਲੇ ਕੁੰਡੇ ਨੂੰ ਆਪਾਂ ਨੇ ਪੁੱਠਾ ਬਣਾ ਲਿਆ, ਇਹ ਵਾਲੇ ਦੋ ਕੁੰਡਿਆਂ ਦਾ ਫਿਰ ਇੱਕ। ਇੱਧਰ ਆਪਣੇ ਤਿੰਨ ਕੁੰਡੇ ਰਹਿ ਗਏ।
ਤੇ ਇੱਕ ਕੁੰਡਾ ਆਪਣਾ ਐਕਸਟਰਾ। ਠੀਕ ਹੈ ਜੀ, ਛੇ ਸਿਲਾਈਆਂ 'ਚ ਇਹ ਵਾਲਾ ਡਿਜ਼ਾਈਨ ਬਣ ਜਾਂਦਾ ਹੈ ਤੇ ਛੇ ਸਿਲਾਈਆਂ ਜਦੋਂ ਆਪਾਂ ਵਾਰ-ਵਾਰ ਰਿਪੀਟ ਕਰਦੇ ਹਾਂ ਤੇ ਇਹ ਵਾਲਾ ਜਿਹੜਾ ਡਿਜ਼ਾਈਨ ਆਪਣਾ ਇੱਦਾਂ ਬਣਦਾ, ਬੈਕ ਸਾਈਡ ਤੋਂ ਇੱਦਾਂ ਬਣਦਾ ਹੈ, ਸਿੱਧੀ ਸਾਈਡ ਆਪਣੀ ਇੱਦਾਂ ਦੀ ਬਣਦੀ ਹੈ। ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਆ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ ਤੇ ਸੌਖਾ ਵੀ ਬਹੁਤ ਆ। ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵਾਲਾ ਡਿਜ਼ਾਈਨ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜੇ ਪਸੰਦ ਆਈ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਤੁਹਾਨੂੰ ਹੋਰ ਨਵੀਂ ਵੀਡੀਓ ਨਾਲ ਮਿਲਾਂਗੇ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।